ਸਰ ਸ਼ਿਗਲ ਜੀ ਜਿਵੇਂ ਤੁਸੀਂ ਸਾਰੇ ਦੇਖੇ ਹੋਣੇ ਸ਼ਨੀਵਾਰ ਨੂੰ ਅਗਸਟ 11th ਇੱਕ ਮਰਡਰ ਕੇਸ ਰਿਪੋਰਟ ਹੋਇਆ ਸੀਗਾ ਸਮਰਾਲਾ ਪੁਲਿਸ ਸਟੇਸ਼ਨ ਦੇ ਲਿਮਟ ਦੇ ਵਿੱਚ ਲੁਧਿਆਣਾ ਔਰ ਚੰਡੀਗੜ੍ਹ ਜੋ ਹਾਈਵੇ ਹੈਗੇ ਉਹਦੇ ਵਿੱਚ ਇੱਕ ਵਿਕਟਿਮ ਰਵੀ ਕੁਮਾਰ ਇੱਕ ਟੈਕਸੀ ਡਰਾਈਵਰ ਸੀਗਾ ਉਹਨਾਂ ਦੀ ਉਥੇ ਬੋਡੀ ਮਿਲੀ ਸੀ ਤੋਂ ਉਹਦੇ ਇਨਵੈਸਟੀਗੇਸ਼ਨ ਕਰਦੇ ਹੋਏ ਉਸ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਕੋਈ ਉਹਦੇ ਵਿੱਚ ਜੋ ਮੇਨ ਮੁਰਜ਼ਿਮ ਸੀਗਾ ਜੋ ਅਕਿਊਜ਼ਡ ਹੈ ਸਤਪਾਲ ਨਾਮ ਦਾ ਇੱਕ ਵਿਅਕਤੀ ਦੋ ਵਿਅਕਤੀ ਦਾ ਗ੍ਰਿਫਤਾਰੀ ਹੋਈ ਹੈਗੀ ਔਰ ਇਸ ਕ੍ਰਾਈਮ ਨੂੰ ਕਮਿਟ ਕਰ ਕਰਨ ਲਈ ਜੋ ਇਹਨਾਂ ਨੇ ਵੈਪਨ ਯੂਜ਼ ਕੀਤਾ ਸੀਗਾ ਉਹ ਵੈਪਨ ਦਾ ਵੀ ਜੋ ਅੱਜ ਦਾ ਰਿਕਵਰੀ ਹੋਈ ਹੈ ਤੋਂ ਫਿਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਇਨਫੋਰਮ ਕਰਨਾ ਚਾਹੁੰਦੇ ਸੀ ਕਿ ਜੋ ਮਰਡਰ ਹੋਇਆ ਸੀਗਾ ਹਾਈਵੇ ਦੇ ਉੱਤੇ ਤੋਂ ਉਹਨਾਂ ਨੂੰ ਖੰਨਾ ਪੁਲਿਸ ਨੇ ਉਹਨਾਂ ਦੀ ਟੀਮ ਵਕ ਵਕ ਡਿਫਰੈਂਟ ਆਪਣੀ ਪੁਲਿਸ ਡਿਸਟ੍ਰਿਕਟਸ ਨਾਲ ਮਿਲ ਕੇ 24 ਘੰਟੇ ਦੇ ਅੰਦਰ ਟ੍ਰੇਸ ਕੀਤਾ ਅਤੇ 32 ਘੰਟੇ ਦੇ ਅੰਦਰ-ਅੰਦਰ ਉਹਨਾਂ ਦੀ ਮੁਜ਼ਲਮ ਦਾ ਅਰੈਸਟ ਵੀ ਕੀਤੀ ਹੈਗੀ ਹੈ। ਇਹਦੇ ਵਿੱਚ ਮੈਂ ਸਪੈਸ਼ਲ ਮੈਂਸ਼ਨ ਕਰਨਾ ਚਾਹਾਂਗੀ ਕਿ ਆਪਣੀ ਸੀਪੀ ਲੁਧਿਆਣਾ શ્રી ਕੁਲਦੀਪ ਚਾਹਲ ਜੀ ਨਾਲ ਐਸਐਸਪੀ ਚੰਡੀਗੜ੍ਹ ਕਮਰਦੀਪ ਕੌਰ ਜੀ ਅਤੇ ਮੁਜ਼ਫਰਨਗਰ ਪੁਲਿਸ ਯੂਪੀ ਦਾ ਉਹਨਾਂ ਦੇ ਮਦਦ ਨਾਲ ਉਹਨਾਂ ਦੇ ਇੱਕ ਜੁਆਇੰਟ ਆਪਰੇਸ਼ਨ ਦੇ ਨਾਲ ਇਹ ਵਾਲਾ ਜੋ ਸੈਂਸੇਸ਼ਨਲ ਕ੍ਰਾਈਮ ਸੀਗਾ ਉਹਨਾਂ ਨੂੰ ਅਸੀਂ ਰਿਕਾਰਡ ਟਾਈਮ ਦੇ ਵਿੱਚ ਜੋ ਹੱਲ ਕਰਨ ਪਾਏ ਜੀ। ਤੇ ਮੈਮ ਮੋਟਿਵ ਕੀ ਰਿਹਾ ਸੀ ਪਿੱਛੇ ਬਾਟਰ ਦੇ ਪਿੱਛੇ। ਅ ਜੀ ਇਹਦੇ ਵਿੱਚ ਜੋ ਪ੍ਰੀਲਿਮਿਨਰੀ ਹਾਲੇ ਤੱਕ ਦੀ ਜੋ ਸਾਡੀ ਪੁੱਛਗਿੱਛ ਹੋਈ ਹੈਗੀ ਉਹਦੇ ਵਿੱਚ ਇਹਦਾ ਅਨਿਜੀ ਰੰਜਿਸ਼ ਜੋ ਹੈਗਾ ਉਹ ਸਾਹਮਣੇ ਆਈ ਹੈ ਦੋਵੇਂ ਜੋ ਵਿਕਟਿਮ ਰਵੀ ਕੁਮਾਰ ਔਰ ਜੋ ਮੁਜਰਮ ਸਤਪਾਲ ਇਹ ਦੋਵੇਂ ਰਾਮਦਰਬਾਰ ਏਰੀਆ ਦੇ ਰਹਿਣ ਵਾਲੇ ਹੈਗੇ ਆ ਔਰ ਜੋ ਰਵੀ ਕੁਮਾਰ ਦੀ ਵਾਈਫ ਪਿੰਕੀ ਜੋ ਹੈਗੀ ਆ ਉਹ ਉਹਨਾਂ ਦੀ ਫੈਮਿਲੀ ਜੋ ਹੈ ਉਹ ਸਤਪਾਲ ਨੂੰ ਜਾਣਦੀ ਸੀਗੀ ਪਹਿਲੇ ਵੀ ਉਹ ਆਪਸ ਵਿੱਚ ਸਾਰੇ ਸਾਰੇ ਇੱਕ ਦੂਜੇ ਨੂੰ ਜਾਣਦੇ ਸੀਗੇ لیکن एग्जैक्ट ਕਾਰਨ ਕੀ ਹੈਗੇ ਕਿਉਂ ਇਹਨਾਂ ਦੇ ਆਪਸ ਵਿੱਚ ਇਸ ਤਰੀਕੇ ਦੇ ਨਾਲ ਗੁੱਸਾ ਸੀਗਾ ਉਹ ਹਲੇ ਅੱਗੇ ਦੀ ਆਪਣੀ ਪੂਛੀ ਜੇ ਆਣ ਵਾਲੀ ਹੈਗੀਆ ਲੇਕਿਨ ਇਹਦੇ ਵਿੱਚੋਂ ਮੈਂ ਇੱਕ ਗੱਲ ਬਹੁਤ ਕਲੀਅਰ ਕਰਨਾ ਚਾਹਾਂਗੀ ਇਹ ਇਹਦੇ ਵਿੱਚ ਕੋਈ ਲੁੱਟ ਦਾ ਗੱਲ ਨਹੀਂ ਸੀਗਾ ਇੰਨੇ ਆਪ ਬੁੱਕ ਕਰਕੇ ਲੁਧਿਆਣੇ ਤੱਕ ਆਏ ਸੀਗੇ ਰਾਤੀ ਔਰ ਲੁਧਿਆਣੇ ਤੋਂ ਜਦੋਂ ਵਾਪਸ ਜਾ ਰਹੇ ਸੀਗੇ ਉੱਥੇ ਇਹਨਾਂ ਦੀ ਆਪਸ ਵਿੱਚ ਝਗੜਾ ਹੋ ਗਿਆ ਔਰ ਇਨ ਇੱਕ ਟੈਕਸੀ ਰੋਕੀ ਸੀਗੀ ਜੋ ਸਮਰਾਲੇ ਰੋਡ ਦੇ ਵਿੱਚ ਆਪਣੇ ਮਤਲਬ ਰਿਲੀਵ ਕਰਨ ਨੂੰ ਆਪਣੇ ਆਪ ਨੂੰ ਉਥੇ ਇਹਨਾਂ ਦੇ ਆਪਸ ਵਿੱਚ ਜੋ ਜੜੜਾ ਹੋ ਗਿਆ ਔਰ ਝਗੜਾ ਇਨਾ ਇਨਾ ਵਧ ਗਿਆ ਕਿ ਇਨ ਸਤਪਾਲ ਨੇ ਉਹਦੇ ਤੇ ਗੋਲੀ ਚਲਾਈ ਇੱਕ ਗੋਲੀ ਜੋ ਹੈਗਾ ਲੱਗੀ ਹੈਗੀ ਆ ਉਹ ਉਹਨਾਂ ਦੇ ਸੱਜੇ ਬਾਤ ਲੱਗੀ ਹੈ ਔਰ ਬਾਅਦ ਤੋਂ ਫਿਰ ਪਾਸ थ्रू ਹੋ ਕੇ ਉਹਦੇ ਚੈਸਟ ਦੇ ਵਿੱਚ ਲੌਂਚ ਹੋਇਆ ਉਹਦੇ ਕਾਰਨ ਉਹਨਾਂ ਦੀ ਡੈਥ ਹੋਈ ਹੈ ਜੀ ਮੈਮ ਜਿਹੜੀ ਜੇ ਸਾਡੇ ਵਿੱਚ টাইਪ ਆਫ ਕੋਈ ਪ੍ਰੋਪਰਟੀ ਦੀ ਹੈ ਜੋ ਪੈਸੇ ਦੀ ਹੈ ਵੀ ਲੇਡੀਆਂ ਨਾਲ ਰਿਲੇਸ਼ਨਸ਼ਿਪ ਜੇ ਕਿਸ ਤਰ੍ਹਾਂ ਦੀ ਰਿਲੇਸ਼ਨਸ਼ਿਪ ਇਹ ਪ੍ਰੋਪਰਟੀ ਦਾ ਨਹੀਂ ਹੈਗੀ ਲੇਕਿਨ ਇਹਨਾਂ ਦੀ ਆਪਸ ਵਿੱਚ ਹਾਲੇ ਤੱਕ ਮੈਂ ਤੁਹਾਨੂੰ ਜਿਵੇਂ ਕਹਿ ਰਹੀ ਹਾਂ ਜੀ ਐਗਜ਼ੈਕਟ ਕਲੀਅਰ ਹੋਣੀ ਬਾਕੀ ਹੈਗੀ ਲੇਕਿਨ ਜਹਾਂ ਤੱਕ ਹਮੇ ਜੋ ਪਤਾ ਚੱਲੀ ਹੈਗੀ ਉਹ ਲੇਡੀਜ਼ ਨੂੰ ਲੈ ਕੇ ਹੈਗਾ ਬਟ ਇਹਦੇ ਵਿੱਚ ਜੋ ਰਵੀ ਕੁਮਾਰ ਦੀ ਵਾਈਫ ਸੀਗੀ ਉਹਨਾਂ ਦੀ ਕੋਈ ਰੋਲ ਨਹੀਂ ਆਈ ਹੈ ਸਾਹਮਣੇ ਸਾਹਮਣੇ ਜੋ ਸਤਪਾਲ ਔਰ ਉਹਨਾਂ ਦੀ ਫੈਮਿਲੀ ਨੂੰ ਲੈ ਕੇ ਆਪਸ ਵਿੱਚ ਜੋ ਦਿੱਕਤ ਸੀ ਇਹਨਾਂ ਦੀ ਪੁਰਾਣੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਜੀ ਆਲਰੇਡੀ ਇਹਦੇ ਉੱਤੇ ਇੱਕ ਮਰਡਰ ਦਾ ਕੇਸ ਦਰਜ ਹੈਗਾ ਨਾਲੇ ਇਹਨਾਂ ਦੇ ਇੱਕ ਇੱਕ ਮਹੀਨਾ ਪਹਿਲਾਂ ਹੀ ਇਹਨਾਂ ਨੇ ਇੱਕ ਆਲਟੋ ਗੱਡੀ ਉੱਥੇ ਚੋਰੀ ਕੀਤਾ ਸੀਗਾ ਔਰ ਇੱਕ ਬਾਈਕ ਚੋਰੀ ਦਾ ਵੀ ਇਹ ਦੇ ਉਤੇ ਪਰਚਾ ਹੈਗਾ ਜੀ ਗੱਡੀ ਕਿੱਥੋਂ ਬਰਾਮਦ ਕੀਤੀ ਗੱਡੀ ਜੋ ਹੈਗਾ ਜੀ ਇਹ ਡੇਰਾ ਬਸੀ ਤੋਂ ਡੇਰਾ ਬਸੀ ਤੋਂ ਬਰਾਮਦ ਹੋਈ ਹੈ ਡੇਰਾ ਬਸੀ ਮੋਹਾਲੀ ਜ਼ਿਲ੍ਹੇ ਤੋਂ ਇੰਨੇ ਇੱਥੋਂ ਦੀ ਲeke ਗਿਆ ਗੱਡੀ ਅੱਗੇ ਵਕ ਵਕ ਜਿਵੇਂ ਮੋਹਾਲੀ ਜ਼ਿਲ੍ਹੇ ਤੋਂ ਅੱਗੇ ਜਾ ਕੇ ਪਿੰਜੌਰ ਵੀ ਸਪੋਟ ਹੋ ਗਿਆ ਪਿੰਜੌਰ ਤੋਂ ਬਾਅਦ ਫਾਈਨਲੀ ਇੰਨੇ ਫਿਰ ਵਾਪਸ ਲੈ ਕੇ ਆਇਆ ਡੇਰਾ ਬਸੀ ਡੇਰਾ ਬਸੀ ਰਕਤਾ ਡੇਰਾ ਬਸੀ پارک ਕਰਕੇ ਫਿਰ ਅੱਗੇ ਇਹ ਆਪਣੇ ਅੱਗੇ ਚੱਲ ਗਿਆ ਜੀ ਮੁਜ਼ਫਰਨਪੁਰ I ਮੀਨ ਇਨਵੋਲਵਮੈਂਟ ਕਿਸੇ ਹੋਰ ਦੀ ਵੀ ਨਜ਼ਰ ਆਈ ਹੈ ਇਸ ਵਿੱਚ ਕੋਈ ਪਰ ਅੱਲਾ ਦਾ ਸਹੀ ਕਿਰਦਾਰ ਚਾਹੇ ਨਹੀਂ ਜੀ ਇਟ ਇਜ਼ ਜਸਟ ਵਨ ਸ਼ਾਟ ਇੱਕ ਗੋਲੀ ਲੱਗੀ ਹੈਗੀ ਹੈ ਤਾਂ ਇਹਨਾਂ ਕੋਲ ਇਹ ਨਜਾਇਜ਼ ਅਸਲਾ ਸੀਗਾ ਕਿਉਂਕਿ ਇਹਦਾ ਆਲਰੇਡੀ ਕ੍ਰਿਮੀਨਲ ਬੈਕਗ੍ਰਾਉਂਡ ਸੀਗਾ ਤਾਂ ਉਹਦੇ ਕਰਕੇ ਆਪਾਂ ਇਹਦੇ ਵਿੱਚ ਕਿਸੇ ਦਾ ਇਨਵੋਲਵਮੈਂਟ ਨਹੀਂ ਹੈਗੀ ਆ ਕਿਉਂਕਿ ਟਰੈਵਲ ਕਰ ਰਹੀ ਸੀਗੇ ਉਹ ਲੁਧਿਆਣਾ ਚੰਡੀਗੜ੍ਹ ਤੋਂ ਲੁਧਿਆਣਾ ਲੁਧਿਆਣਾ ਤੋਂ ਫਿਰ ਵਾਪਸ ਪੂਰੇ ਇੰਟਾਇਰ ਜਰਨੀ ਦੇ ਵਿੱਚ ਬਸ ਇਹੀ ਸੀਗੇ ਨਾ ਜੋ ਅਬ ਕਾਰ ਦੇ ਵਿੱਚ ਕੋਈ ਕਿਸੇ ਦਾ ਇਨਵੋਲਵਮੈਂਟ ਨਹੀਂ ਹੈ ਸੀਰ ਨੇ ਪਹਿਲਾਂ ਵੀ 23 ਸਾਲ ਗੇਂਜ ਕਰਦੇ ਜਨ ਕ੍ਰਾਈਮ ਕੇਸ ਦੇ ਵਿੱਚ ਕਿੰਨੇ ਅ ਇਹਦੇ ਵਿੱਚ ਜੇ ਕੋਈ ਮਰਡਰ ਕੇਸ ਤਾਂ ਹੈਗਾ ਬਟ ਐਗਜ਼ੈਕਟਲੀ ਉਹ ਕਿੱਥੇ ਦਰਜ ਨੇ ਇਹ ਸਾਨੂੰ ਪਤਾ ਚੱਲੇ ਕਿ ਇਸੀ ਸਾਲ ਫਰਵਰੀ ਦੇ ਵਿੱਚ ਜੋ ਹੈਗਾ ਉਹ ਮੇਰਟ ਜੇਲ ਤੋਂ ਬਾਹਰ ਆਇਆ ਸੀਗਾ ਇਹ ਪਿੱਛੂ ਜੇ ਹੈਗੇ ਆ ਇਹ ਮੁਜ਼ਫਰਨਗਰ ਦੇ ਉਹਨਾਂ ਦੀ ਆਪਸ ਚ ਉਹ ਰਿਲੇਸ਼ਨ ਹੈਗੀ ਜੋ ਮਾਈਗ੍ਰੇਟਿਡ ਸੀਗੇ ਇਹਨਾਂ ਨੇ ਇਥੇ ਚੰਡੀਗੜ੍ਹ ਮਾਈਗ੍ਰੇਟ ਕੀਤਾ ਸੀਗਾ ਇਹਨਾਂ ਦੀ ਮੇਰਟ ਦੇ ਵਿੱਚ ਵੀ ਹੈਗੀ ਹੈ ਰਿਸ਼ਤੇਦਾਰੀਆ ਔਰ ਮੁਜ਼ਫਫਰਨਗਰ ਦੇ ਵਿੱਚ ਵੀ ਰਿਸ਼ਤੇਦਾਰੀ ਹੈ ਜੀ ਹਾਂਜੀ ਜੀ ਅਕਚੁਅਲੀ ਅਜਦੇ ਕਿਉਂਕਿ ਵੈਪਨ ਜੋ ਰਿਕਵਰੀ ਸੀਗਾ ਅरेस्ट ਤੋਂ ਮੁਜ਼ਫਰਨਗਰ ਦੇ ਵਿੱਚ ਹੋਇਆ ਸੀਗਾ ਇੰਨੇ ਜੋ ਗੱਡੀ ਸੀ ਉਹ ਡੇਰਾ ਵਸੀ ਲਾਇਆ ਸੀ ਇਹਨੇ ਉਹ ਮੋਸਟ ਇੰਪੋਰਟੈਂਟ ਸੀਗਾ ਆਪਾਂ ਨੂੰ ਜੋ ਵੈਪਨ ਹੈਗੇ ਆ ਯੂ ਜੋ ਕਰਾਇਮ ਦੇ ਵਿੱਚ ਯੂਜ਼ ਹੋਇਆ ਸੀ ਉਹਨੂੰ ਰਿਕਵਰ ਕਰਨਾ ਸੀਗਾ ਜੋ ਆਪਣੀ ਐਵੀਡੈਂਸ ਅਕਤਿਹ ਤਹਿਤ ਜੋ ਆਪਣੀ ਜਿਹੜਾ ਰਿਕਵਰ ਕਰ ਰਹੇ ਸੀਗੇ ਉੱਥੇ ਵੀ ਇਹਨਾਂ ਨੇ ਦੁਬਾਰਾ ਕੋਸ਼ਿਸ਼ ਕੀਤਾ ਕਿ ਪੁਲਿਸ ਦੇ ਕਸਟਡੀ ਤੋਂ ਕਿਸੇ ਵੀ ਕਰਕੇ ਆਪਣਾ ਨਿਕਲ ਜਾਏ ਤੋਂ ਫਿਰ ਇਹ ਵੈਪਨ ਖੰਨੇ ਤੋਂ ਹੀ ਬਰਾਮਦ ਹੋਈ ਹੈ ਸਮਰਾੜੀ ਏਰੀਆ ਤੋਂ ਬਰਾਮਦ ਹੋਈ ਹੈ ਜਦੋਂ ਇਹ ਪਜ ਰਿਆ ਸੀਗਾ ਪਾਰਟੀ ਆਪਣੇ ਨਾਲ ਹੀ ਸੀ ਤਾਂ ਫਿਰ ਉਹਦਾ ਉੱਥੇ ਡਿੱਗ ਪਿਆ ਜੀ ਇਹ ਰੋਡ ਸਾਈਡ ਤੇ ਫਿਰ ਉਹਦੇ ਵਿੱਚ ਇਹਨਾਂ ਦੀ ਹੱਥ ਵੀ ਜੋ ਹੈਗਾ ਉਹ ਫ੍ਰੈਕਚਰ ਹੋਈ ਹੋਈ ਹੈ ਇਹਦੇ ਵਿੱਚ ਤੋਂ ਜਿਹੜੇ ਆਈ ਥਿੰਕ ਇਲਾਜ ਹੋ ਗਿਆ ਜੀ ਉਹਨੇ ਮੈਡੀਕਲ ਵੀ ਹੋ ਗਿਆ ਹੈਗਾ ਅੱਜ ਅਸੀਂ ਮੰਨ ਨਹੀਂ ਹੋਗਾ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਾ ਕੇ ਅੱਗੇ ਦੀ ਰਿਮਾਂਡ ਲੈ ਲਵਾਂਗੇ ਜੀ